ਕਿੰਨੇ ਪੈਸੇ ਮੰਗਦਾ ਬੈੜੀ ਦੇ?
ਬੇੜੀ ਦੇ ਬਾਈ ਪਚਾਨਵੇਂ।
ਪਚਾਨਵੇਂ। ਤੋਰੀ ਪੰਦਰਾਂ ਦਿਨ ਪਏ ਨੇ। ਕਿੰਨਵੇਂ ਸੂਏ ਸੂਗੀ?
ਦੂਜੇ ਸੂਟ ਬਾਈ।
ਦੂਜੇ। ਕਿੰਨੇ ਦੇ ਦੇਗਾ?
ਦੇ ਦਾਂਗੇ ਬਾਈ, ਮੌਕੇ ਤੇ ਕਰ ਦਾਂਗੇ ਮਾਨ ਤਾਨ ਬੰਦੇ ਦਾ।
ਮੌਕੇ ਤੇ ਕਰਦੇ ਮੰਨਦਾ। ਲੈ ਦੋਸਤੋ, ਦੂਜੇ ਸੂਏ ਸੂਣ ਵਾਲੀ ਹੈ ਵੈੜੀ, ਪੰਦਰਾਂ ਕੁ ਦਿਨ ਲੈਂਦੀ ਹੈ।
ਸੂਏ ਦਾ ਅਠਾਰਾਂ ਕਿਲੋ ਦਾ ਰਿਕਾਰਡ ਹੈ।
ਕਿੰਨਾ ਦੁੱਧ ਦਿੱਤਾ ਪਹਿਲਾਂ?
ਪਹਿਲਾਂ ਅਠਾਰਾਂ ਕਿਲੋ ਪਹਿਲੇ ਸੂਏ, ਹੁਣ ਬਾਈ ਦੀ ਗਾਰੰਟੀ ਦੇ ਦਾਂਗੇ ਆਪਾਂ ਬਾਈ ਕਿਲੋ ਦੀ।
ਅੱਛਾ, ਠੀਕ ਆ। ਕਿਹੜਾ ਪਿੰਡ ਆ?
ਪਿੰਡ ਬਲਾਡਾ ਬਾਈ।
ਬਲਾਡਾ। ਨੰਬਰ ਬੋਲ ਦੇ।
Number triple nine seven four eight seven two four eight.
triple nine seven. ਠੀਕ ਹੈ, ਤੋਰ ਲਾ। ਆ ਵੀ ਦੇਖ ਸਕਦੇ ਹੋ ਤੁਸੀਂ ਟੌਪ ਦੀ ਗਾਂ ਜੀ, ਚੈੱਕ ਕਰੋ।
ਗੱਲ ਨਖੇਰ ਕੇ ਕਰੀਏ ਵੀ ਬਾਅਦ ਚ।
ਹਾਂ,
ਫਿਰ ਉਹਨਾਂ ਦਾ ਭਾਲੀ ਯਾਰ।
ਪਾ ਲੈ ਪਾ ਲੈ।
ਮੰਗਦੇ ਨੇ।
ਚੱਲ ਆ ਜਾ ਫਿਰ ਉਹਨਾਂ ਨੂੰ ਪਾਲੀਏ। ਲੈ ਦੋਸਤੋ, ਇਹ ਹੈਗੀ ਡੱਬਵਾਲੀ ਨੂੰ ਲੱਗ- ਐਤਵਾਰ ਨੂੰ ਲੱਗਣ ਵਾਲੀ ਡੱਬਵਾਲੀ ਮੰਡੀ। ਇੱਥੇ ਕੀ ਟੌਪ ਦੀਆਂ ਵਹਿੜਾਂ, H F, Jersey, coffee cross, Sahiwal, ਸਾਰੀ ਆਦਿ ਪ੍ਰਕਾਰ ਦੀਆਂ ਗਾਵਾਂ ਇੱਥੇ ਪਹੁੰਚਦੀਆਂ ਨੇ। ਹਰ ਸੰਡੇ ਨੂੰ ਇਹ ਮੰਡੀ ਲੱਗਦੀ ਆ ਤੇ ਇੱਥੇ ਟੌਪ ਦੀਆਂ। ਜੇ ਤੁਸੀਂ ਵੀ ਕੋਈ ਵਧੀਆ ਮੱਝ ਚੰਗੀ ਦੁੱਧ ਵਾਲੀ ਹਰਿਆਣੇ ਵਾਲੀ ਤੁਸੀਂ ਡੱਬਵਾਲੀ ਮੰਡੀ ਤੋਂ ਖਰੀਦਣੀ ਹੈਗੀ ਤਾਂ ਤੁਸੀਂ ਐਤਵਾਰ ਨੂੰ ਪਹੁੰਚ ਸਕਦੇ ਹੋਗੇ। ਐਤਵਾਰ ਨੂੰ ਪਹੁੰਚ ਕੇ ਇੱਥੋਂ ਟੌਪ ਦੀ ਮੱਝ ਖਰੀਦ ਸਕਦੇ ਹੋਗੇ, ਜਾਂ ਕੋਈ ਚੰਗੀ ਵਹਿੜ ਖਰੀਦਣੀ ਹੈਗੀ, ਐਚ ਐਫ ਗਾਂ ਜਾਂ ਜਰਸੀ ਗਾਂ, ਕੋਈ ਵੀ ਗਾਂ ਖਰੀਦਣੀ ਆ ਤਾਂ ਤੁਸੀਂ ਪਹੁੰਚ ਸਕਦੇ ਹੋ। ਜੇ ਕੋਈ ਮੱਝ ਖਰੀਦਣੀ ਆ ਤਾਂ ਮੱਝ ਵੀ ਤੁਸੀਂ ਖਰੀਦ ਸਕਦੇ ਹੋ। ਹਰ ਸੰਡੇ ਨੂੰ ਤੁਸੀਂ ਪਹੁੰਚ ਸਕਦੇ ਹੋਗੇ ਡੱਬਵਾਲੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਜਿਹੜੇ ਵੀਰ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਨੇ, ਪਲੀਜ਼ ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ। ਧੰਨਵਾਦ ਜੀ।